ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਗੇ ਦੇ ਨਾਲ ਦਰਸ਼ਨ ਸਥਲ ਤਿਹੜ ਦੀ ਪਾਣੀ ਦੀ ਮਾਰ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ ਦਰਅਸਲ ਪਹਾੜਾ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ ਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ ਜ਼ਿਕਰਯੋਗ ਹੈ ਕਿ ਦਰਸ਼ਨ ਸਥਲ ਤੋਂ ਦੂਰਬਿੰਦ ਰਾਹੀ ਸੰਗਤਾਂ ਦੇ ਵੱਲੋਂ ਪਾਕਿਸਤਾਨ ਸੈਿਤਿ ਗੁਰਦੁਆਰਾ ਸ਼ਿਕਰਤਾਰਪੁਰ ਸਾਹਿਬ ਦੇ ਦੂਰਦਰਸ਼ਨ ਦੇਦਾਰ ਕੀਤੇ ਜਾਂਦੇ ਨੇ ਪਰ ਲਗਾਤਾਰ ਬਰਸਾਤ ਦੇ ਚੱਲਦਿਆਂ ਪਾਣੀ ਕਾਫੀ ਜ਼ਿਆਦਾ ਭਰ ਗਿਆ ਜਿਸ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ ਸਾਂਪੇ ਸਰ ਹੋ ਸਕਦਾ ਕਤਰਾ ਬਹੁਤ ਜ਼ਿਆਦਾ ਹੋ ਗਿਆ ਸਾਰੇ ਕੁਝ ਭੜਾ ਜਿਹਾ ਕੋਈ ਸਮਾਨ ਉੱਤੇ ਪਾਣ ਦੇ ਕੋਈ ਕਾਹਦੇ ਨਹੀਂ ਸੀ ਭੜਾ ਹਰ ਪਾਸੇ ਰਹਿ ਗਈ ਸੀ ਕਿ ਤੱਕ ਕਤਰਾ ਦੇ ਵਲ ਆਇਆ ਇਹ ਵਾਲਾ ਨਹੀਂ ਉੱਧਰ ਸਾਰੇ ਪਿੱਛੇ ਬਰੋਲਾ ਪਿਆ ਸਾਰੇ ਟੁੱਟਣ ਰਿਹਾ ਕਹਿੰਦੇ ਕੋਈ ਕਹਿੰਦੇ ਪਾਣੀ ਚੜ ਜਾਂਦਾ ਤੁਸੀਂ ਕਹਿੰਦੇ ਹੀ ਜਾਓ ਕਹਿੰਦੇ ਨਹੀਂ ਕੋਈ ਸਟਾਫ ਸਬਕੜੀ ਨਾ ਕੋਈ ਪ੍ਰਸ਼ਾਸਨਿਕ ਘਟ ਰਿਹਾ ਹੈ ਮੈਂ ਚੰਨੇ ਪ੍ਰਸ਼ਾਸਨ ਆਏ ਕੋਈ ਕੇ ਦੇ ਸਾਰ ਲੈ ਕੇ ਨੂੰ ਖੁਸ਼ੀ ਗਈ ਸੀ ਹਾਂਜੀ ਪਾਣੀ ਬਹੁਤ ਹੈ ਜੀ ਪਾਣੀ ਬਹੁਤ ਜ਼ਿਆਦਾ ਹੈ ਹਾਂ ਜੀ ਤਾਂ ਨਿਸ਼ਾਨੀ ਹੋ ਸਕਦਾ ਜੀ ਹੋਰ ਜ਼ਿਆਦਾ ਇਹ ਨਿਸ਼ਾਨਾ ਹੋ ਸਕਦਾ ਕੋਈ ਆਇਆ ਕੋਈ ਨਹੀਂ ਆਇਆ ਇਹ ਮੰਨਦੇ ਹਾਂ ਜੀ ਇਹ ਮੰਨਦੇ ਹਾਂ ਮੰਗੂ ਕਰਦੇ ਹਾਂ ਇਹਨਾਂ ਨੂੰ ਚਲੋ ਆਪਾਂ ਪਾਣੀ ਦਾ ਇਦਾਂ ਕੋਈ ਨੂੰ ਕਵਰ ਕਰਨ ਪਾਣੀ ਨੂੰ ਤੇ ਕੋਈ ਸਾਡਾ ਕੋਈ ਡੰਗਰਾਵਾ ਚਾਰ ਆਲੀ ਹੋਰ ਮਲੇ ਕੋਈ ਸਾਨੂੰ ਮਤਲਬ ਕਿਉਂ ਵੀ ਮੰਨਦਾ ਸਾਡੀ